ਗੁੱਡ ਮੌਰਨਿੰਗ Ludhiana, this is Tamanna Bedi
And this side Navpreet Singh Bedi.
ਸੋ ਰੋਜ਼ ਦੀ ਤਰ੍ਹਾਂ ਇੱਕ ਵਾਰ ਫੇਰ ਤੋਂ ਮੌਜੂਦ ਹਾਂ ਲੈ ਕੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ। ਸੋ ਸਭ ਤੋਂ ਪਹਿਲਾਂ ਰੋਜ਼ ਦੀ ਤਰ੍ਹਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਅੰਤਰਰਾਸ਼ਟਰੀ ਖਬਰ ਦੇ ਨਾਲ। ਸੋ ਸਭ ਤੋਂ ਪਹਿਲੀ ਖਬਰ ਹੈ ਰੋਜ਼ਾਨਾ ਸਪੋਕਸਮੈਨ ਦੇ ਸਫਾ 10 ਤੇ ਛਪੀ ਹੈ। ਸੋ ਗੁਆਂਢੀ ਮੁਲਕ ਪਾਕਿਸਤਾਨ ਦੀ ਗੱਲ ਹੋ ਰਹੀ ਹੈ। ਦੱਸਦੀ ਕਿ ਬੇਹੱਦ ਹੀ ਇੱਕ ਅਜੀਬੋ ਗਰੀਬ ਤਰੀਕਾ ਜਿਹੜਾ ਹੈ ਕਿ ਪਾਕਿਸਤਾਨ ਦੀ ਇਮਰਾਨ ਸਰਕਾਰ ਨੇ ਸੁਝਾਇਆ ਹੋਇਆ। ਦੱਸਦੀ ਹੈ ਕਿ ਆਰਥਿਕ ਮਾਲੀਆ ਵਧਾਉਣ ਦੇ ਲਈ ਆਪਣੇ ਦੇਸ਼ ਦਾ ਉਹਨਾਂ ਨੇ ਇਹ ਜੋ ਰਾਏ ਦਿੱਤੀ ਹੈ ਕਿ ਫੋਨ ਤੇ 5 ਮਿੰਟ ਤੋਂ ਜੇਕਰ ਕੋਈ ਵੀ ਵਿਅਕਤੀ ਉੱਥੇ ਵੱਧ ਗੱਲ ਕਰਦਾ ਹੋਵੇ, 5 ਮਿੰਟ ਤੋਂ ਵੱਧ ਗੱਲ ਕਰਦਾ, ਤੇ ਉਸ ਤੇ ਹੁਣ ਟੈਕਸ ਲੱਗੇਗਾ। ਜੀ ਹਾਂ, ਪਾਕਿਸਤਾਨ ਦੇ ਵਿੱਚ ਹੁਣ ਫੋਨ ਤੇ 5 ਮਿੰਟ ਤੋਂ ਜ਼ਿਆਦਾ ਗੱਲ ਕਰਨ ਦੇ ਉੱਤੇ ਟੈਕਸ ਦੀ ਗੱਲ ਆਖੀ ਜਾ ਰਹੀ ਹੈ। ਜੇਕਰ 5 ਮਿੰਟ ਗੱਲ ਕਰਦੇ ਹੋ ਤਾਂ 75 ਰੁਪਏ ਜਿਹੜਾ ਵਾ ਤੁਹਾਨੂੰ ਪੇ ਕਰਨੇ ਪੈਣਗੇ, ਉੱਥੋਂ ਦੀ ਲੋਕਾਂ ਨੂੰ ਪੇ ਕਰਨੇ ਪੈਣਗੇ। ਤੇ ਇਹ ਵੀ ਦੱਸ ਦਈਏ ਕਿ SMS ਅਤੇ ਇੰਟਰਨੈਟ ਸੇਵਾ ਤੇ ਕੋਈ ਵੀ ਚਾਰਜੇਸ ਜਿਹੜੀ ਹੈ ਅਦਾਇਗੀ ਨਹੀਂ ਕਰਨੀ ਪਏਗੀ। ਇਸ ਦੇ ਨਾਲ ਹਾਲਾਂਕਿ ਜਿਹੜਾ ਹੇਠਲਾ ਤਬਕਾ ਹੈ ਉਸ ਨੂੰ ਕਾਫੀ ਪ੍ਰਭਾਵਿਤ ਹੋਣ ਵਾਲਾ ਹੈ। ਕੀ ਕਹੋਗੇ?
ਬਿਲਕੁਲ, ਕਾਫੀ ਇੱਕ ਹਾਸੋਹੀਣੀ ਸਥਿਤੀ ਪੈਦਾ ਹੋ ਜਾਂਦੀ ਹੈ, ਕਿਉਂਕਿ ਸਭ ਨੂੰ ਪਤਾ ਕਿ ਜੋ ਪਾਕਿਸਤਾਨ ਹੈ ਉਹ ਇੰਟਰਨੈਸ਼ਨਲ ਡੈਪਟ ਦੇ ਵਿੱਚ ਕਾਫੀ ਜ਼ਿਆਦਾ ਹੈ। ਕਾਫੀ ਜ਼ਿਆਦਾ ਉਹਨੇ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਕਰਜ਼ੇ ਕਈ ਮੁਲਕਾਂ ਤੋਂ, ਆਪਣੀ ਦੁਨੀਆ ਦੇ ਕਈ ਮੁਲਕਾਂ ਤੋਂ ਕਰਜ਼ੇ ਲਏ ਹੋਏ ਆ ਤੇ ਉਹ ਕਰਜ਼ਿਆਂ ਨੂੰ ਚੁਕਾਉਣ ਦੇ ਵਿੱਚ ਹੁਣ ਤੱਕ ਪਾਕਿਸਤਾਨ ਆ ਜਿਹੜਾ ਉਹ ਵਿਫਲ ਨਜ਼ਰ ਹੁੰਦਾ ਆ ਰਿਹਾ ਹੈ। ਲੇਕਿਨ ਉਹਨੇ ਹੁਣ ਇੱਕ ਨਵਾਂ ਆਯਾਤ ਕੀਤਾ, ਇੱਕ ਨਵਾਂ ਫਾਰਮੂਲਾ ਕੱਢਿਆ ਹੈ ਕਿ ਜਿਸ ਨਾਲ ਲੋਕਾਂ ਦੇ ਕੋਲੋਂ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਰੂਪ 'ਚ ਪੈਸੇ ਇਕੱਠੇ ਕਰਕੇ ਉਹਨੂੰ ਲੱਖਾਂ ਕਰੋੜਾਂ ਬਣਾਏ ਜਾਣ ਤੇ ਸ਼ਾਇਦ ਕਰਜ਼ੇ ਉਤਾਰੇ ਜਾਣ। ਤੁਸੀਂ ਹੈਰਾਨ ਹੋ ਜਾਓਗੇ ਕਿ ਉਹਨਾਂ ਦੀ ਪਾਰਲੀਮੈਂਟ ਨੇ, ਮੰਤਰੀਆਂ ਨੇ ਇੱਕ ਮਤਾ ਪਾਸ ਕਰ ਦਿੱਤਾ ਹੈ ਤੇ ਉਹਨਾਂ ਦੀ ਟੈਲੀਕਾਮ ਜਿਹੜੀ ਅਥਾਰਟੀ ਹੁੰਦੀ ਰੈਗੂਲੇਟਰੀ, ਉਹਨੇ ਵੀ ਇਹਨੂੰ ਪਾਸ ਕਰ ਦਿੱਤਾ ਹੈ ਕਿ ਲਗਾਤਾਰ 5 ਮਿੰਟ ਤੋਂ ਜ਼ਿਆਦਾ, 5 ਮਿੰਟ ਤੋਂ ਵੱਧ ਗੱਲ ਕਰਨ ਤੇ, ਜੇ ਤੁਸੀਂ ਮੋਬਾਈਲ ਤੇ 5 ਮਿੰਟ ਤੋਂ ਵੱਧ ਗੱਲ ਕਰਦੇ ਹੋ ਤਾਂ ਤੁਹਾਨੂੰ ਐਡੀਸ਼ਨਲ 0.75 ਰੁਪਏ, ਯਾਨੀ ਕਿ 75 ਪੈਸੇ ਐਕਸਟਰਾ ਟੈਕਸ ਦੇਣਾ ਪਊਗਾ। ਐਗਜ਼ਾਮਪਲ ਲੈ ਲੈਂਦੇ ਹਾਂ ਕਿ ਜੇ 1 ਰੁਪਏ 97 ਪੈਸੇ 5 ਮਿੰਟ ਦੀ ਕਾਲ ਹੈਗੀ ਆ ਤਾਂ ਤੁਹਾਨੂੰ 2 ਰੁਪਏ 72 ਪੈਸੇ ਪੇ ਕਰਨੇ ਪੈਣਗੇ। ਸੋ 75 ਪੈਸੇ ਵਧਾਉਣ ਦਾ ਫਾਰਮੂਲਾ ਆਪਣੇ ਆਪ 'ਚ ਇੱਕ ਬੜਾ ਅਜੀਬ ਜਿਹਾ ਫਾਰਮੂਲਾ ਲੱਗਦਾ ਹੈ, ਕਿਉਂਕਿ ਇਹਦੇ ਵਿੱਚ ਇੰਟਰਨੈਟ ਸੇਵਾਵਾਂ ਤੇ ਜਿਹੜੀ SMS ਹੈਗੇ ਨੇ ਉਹਦੇ ਉੱਪਰ ਕੋਈ ਟੈਕਸ ਨਹੀਂ ਹੈ, ਕੋਈ ਵਾਧੂ ਟੈਕਸ ਨਹੀਂ ਹੈ। ਜਿਹੜਾ ਵਾਧੂ ਟੈਕਸ ਹੈ ਉਹ ਸਿਰਫ 1 ਰੁਪਏ 97 ਪੈਸੇ ਤੋਂ ਉੱਪਰ 75 ਪੈਸੇ ਹੈ, ਯਾਨੀ ਕਿ 2 ਰੁਪਏ 72 ਪੈਸੇ ਪੈਣਗੇ। ਲੇਕਿਨ ਲੋਕ ਵੀ ਸਿਆਣੇ ਹੁੰਦੇ ਨੇ, ਜੇ ਆਪਣੇ ਜਿਹਨੇ 5 ਮਿੰਟ ਤੋਂ ਵੱਧ ਗੱਲ ਕਰਨੀ ਹੈ ਉਹ ਹੋ ਸਕਦਾ 4.75 ਮਿੰਟ ਗੱਲ ਕਰਕੇ ਕਾਲ ਨੂੰ ਡਿਸਕਨੈਕਟ ਕਰ ਦੇਵੇ, ਕੱਟ ਦੇਵੇ ਅਤੇ ਫਿਰ ਉਸ ਤੋਂ ਬਾਅਦ ਦੁਬਾਰਾ ਕਾਲ ਕਰ ਲਵੇ, ਕਿਉਂਕਿ ਜੇ ਸਰਕਾਰ ਇਹੋ ਜਿਹੇ ਫਾਰਮੂਲੇ ਲੈ ਕੇ ਆਉਂਦੀ ਹੈ ਤਾਂ ਲੋਕਾਂ ਦੇ ਕੋਲ ਇਹਦੇ ਤੋੜ ਪਹਿਲਾਂ ਹੀ ਹੁੰਦੇ, ਲੋਕੀ ਜ਼ਿਆਦਾ ਸਿਆਣੇ ਹੁੰਦੇ ਆ। ਸੋ ਇਸ ਅਜੀਬ ਜਿਹੀ ਹਰਕਤ ਕਰਕੇ ਚਾਹੇ ਉਹ ਪੋਸਟ ਪੇਡ ਸਬਸਕ੍ਰਾਈਬਰ ਹੋਣ ਕਿਸੇ ਇੰਟਰਨੈਟ ਕੰਪਨੀ ਦੇ, ਕਿਸੇ ਆਪਣੀ ਕਾਲਿੰਗ ਕੰਪਨੀ ਦੇ, ਜਾਂ ਕੋਈ ਆਪਣੇ ਪ੍ਰੀਪੇਡ ਸਬਸਕ੍ਰਾਈਬਰ ਹੋਣ, ਤਾਂ ਹਰੇਕ ਨੂੰ ਹੈਰਾਨੀ ਪਰੇਸ਼ਾਨੀ ਤਾਂ ਜ਼ਰੂਰ ਹੁੰਦੀ ਹੈ। ਹੁਣ ਇਹ ਦੇਖਣਾ ਹੋਊਗਾ ਕਿ ਪਾਕਿਸਤਾਨ ਇਸ ਤਰ੍ਹਾਂ ਦਾ ਇੱਕ ਨਵਾਂ ਫਾਰਮੂਲਾ ਇਜਾਦ ਕਰਕੇ ਕਿੰਨਾ ਕੁ ਕਾਮਯਾਬ ਹੁੰਦਾ ਹੈ।
ਜੀ ਬਿਲਕੁਲ, ਕਿਤੇ ਨਾ ਕਿਤੇ ਇੱਕ ਆਰਥਿਕ ਸੰਕਟ ਝੇਲ ਰਿਹਾ ਪਾਕਿਸਤਾਨ ਦੇ ਲਈ ਇੱਕ ਹੋਰ ਇਹ ਵੱਡੀ ਮਾਰ ਸਾਬਤ ਹੋ ਸਕਦੀ ਹੈ।
ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਪੰਜਾਬੀ ਜਾਗਰਣ ਦੇ ਪਹਿਲੇ ਸਫ਼ੇ ਤੇ ਛਪੀ ਹੈ, ਦੇਸ਼ ਨੂੰ ਹੁਣ 6 ਕਰੋੜ 29 ਲੱਖ ਦਾ ਪੈਕੇਜ ਜਿਹੜਾ ਸਰਕਾਰ ਦੇ ਵੱਲੋਂ ਐਲਾਨਿਆ ਗਿਆ। ਦੱਸਦੀ ਕਿ ਕੋਵਿਡ ਦੇ ਨਾਲ ਪ੍ਰਭਾਵਿਤ ਜੋ ਵੀ ਸੈਕਟਰ ਨੇ, ਉਹਨਾਂ ਨੂੰ 1 ਕਰੋੜ 10 ਲੱਖ ਰੁਪਏ ਦੀ ਕਰਜ਼ ਗਾਰੰਟੀ ਸਕੀਮ ਦਿੱਤੀ ਗਈ ਹੈ। ਇਸ ਦੇ ਨਾਲ ਇਹ ਵੀ ਦੱਸਦੀ ਹੈ ਕਿ ਇਸ ਦੇ ਨਾਲ ਜਿਹੜੇ ਪ੍ਰਭਾਵਿਤ ਉਦਯੋਗ ਜਗਤ ਹੈ, ਉਸ ਨੂੰ ਕਾਫੀ ਆਸਾਨੀ ਦੇ ਨਾਲ ਜਿਹੜੇ ਫੰਡ ਹੈ ਉਹ ਉਪਲਬਧ ਹੋ ਸਕਣਗੇ ਤੇ ਨਾਲ ਹੀ ਰੋਜ਼ਗਾਰ ਦੇ ਕਈ ਮੌਕੇ ਵੀ ਜਿਹੜੇ ਆ ਉਹ ਮਿਲਣਗੇ। ਕੀ ਕਹੋਗੇ?
ਬਿਲਕੁਲ, ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਵੱਲੋਂ ਇੱਕ ਬਹੁਤ ਵੱਡਾ 6,29,000 ਕਰੋੜ ਦੇ ਆਸ-ਪਾਸ ਦਾ ਇੱਕ ਪੈਕੇਜ ਐਲਾਨਿਆ ਗਿਆ। ਇਹਦੇ ਵਿੱਚ ਕੋਵਿਡ ਨਾਲ ਜਿਹੜੇ ਪ੍ਰਭਾਵਿਤ ਸੈਕਟਰ ਨੇ, ਖੇਤਰ ਨੇ, ਚਾਹੇ ਹੈਲਥ ਸੈਕਟਰ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਸੋਸ਼ਲ ਸੈਕਟਰ ਹੋਵੇ, ਉਹਦੇ ਵਾਸਤੇ ਵੀ 1,10,000 ਕਰੋੜ ਦਾ ਇੱਕ ਸਪੈਸ਼ਲ ਪੈਕੇਜ ਦਾ ਐਲਾਨ ਕੀਤਾ ਗਿਆ। ਇਹ ਪੈਕੇਜ ਉਦੋਂ ਆਇਆ ਜਦੋਂ ਇਸ ਵਕਤ ਭਾਰਤ ਦੇਸ਼ ਨੂੰ ਪੂਰਾ ਬਹੁਤ ਜ਼ਿਆਦਾ ਲੋੜ ਹੈ, ਚਾਹੇ ਉਹ ਹੈਲਥ ਸੈਕਟਰਸ ਹੋਣ, ਚਾਹੇ ਸੋਸ਼ਲ ਸੈਕਟਰਸ ਹੋਣ, ਚਾਹੇ ਕਿਸੇ ਤਰ੍ਹਾਂ ਦਾ ਕੋਈ ਬਿਜ਼ਨਸ ਸੈਕਟਰ ਹੋਵੇ।
ਜੀ
ਈਵਨ ਇਹ ਵੀ ਅਨਾਉਂਸ ਕੀਤਾ ਗਿਆ ਕਿ ਭਾਰਤ ਵਿੱਚ ਟੂਰਿਜ਼ਮ ਨੂੰ ਪ੍ਰਮੋਟ ਕਰਨ ਵਾਸਤੇ 5 ਲੱਖ ਜਿਹੜੇ ਵੀਜ਼ਾਸ ਹੋਣਗੇ, ਉਹ ਵੀ ਬਿਨਾਂ ਕਿਸੇ ਫੀਸ ਦੇ ਆਪਣੇ ਜਾਰੀ ਕੀਤੇ ਜਾਣਗੇ।
ਜੀ ਜੀ
ਸੋ ਕਿਤੇ ਨਾ ਕਿਤੇ ਆਪਾਂ ਦੇਖੀਏ ਤਾਂ ਪਿਛਲੇ ਸਾਲ ਵੀ 3 ਲੱਖ ਕਰੋੜ ਦਾ ਕਰਜ਼ਾ ਦੇਣ ਦਾ ਟੀਚਾ ਸੀਗਾ, ਜੋ ਕਿ ਐਤਕੀ ਵਧਾ ਕੇ ਇਹਨਾਂ ਨੇ 6,29,000 ਕਰੋੜ ਦੇ ਆਸ-ਪਾਸ ਕਰ ਦਿੱਤਾ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜਾ ਉਦਯੋਗ ਜਗਤ ਹੈ, ਉਹਨੂੰ ਹੁਣ ਜਿਹੜੇ ਫੰਡ ਵਗੈਰਾ, ਜਿਹੜੀ ਕ੍ਰੈਡਿਟ ਲਾਈਨਸ ਹੁੰਦੀਆਂ ਨੇ, ਉਧਾਰ ਹੁੰਦਾ ਬੈਂਕਾਂ ਵੱਲੋਂ, ਕਿੰਨਾ ਕੁ ਜ਼ਿਆਦਾ ਉਪਲਬਧ ਹੁੰਦਾ ਤੇ ਕਿੰਨਾ ਕੁ ਜ਼ਿਆਦਾ ਇਹਨਾਂ ਚੀਜ਼ਾਂ ਦਾ ਹੁਣ ਇੰਡੀਆ ਦੇ ਵਿੱਚ, ਆਪਣੇ ਭਾਰਤ ਦੇ ਵਿੱਚ ਜਿਹੜੀ ਆਪਣੇ ਬਿਜ਼ਨਸ ਕਮਿਊਨਿਟੀ ਨੇ ਜਾਂ ਇੰਡਸਟਰੀ ਹੈ, ਉਹ ਇਸ ਚੀਜ਼ ਦਾ ਕਿੰਨਾ ਕੁ ਜ਼ਿਆਦਾ ਹੁਣ ਫਾਇਦਾ ਚੱਕ ਸਕਦੇ ਆ।
ਜੀ ਬਿਲਕੁਲ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਖਬਰ ਹੈ ਕਿ ਸਿੱਧੂ ਅੱਜ ਕਰਨਗੇ ਰਾਹੁਲ ਅਤੇ ਪ੍ਰਿਯੰਕਾ ਦੇ ਨਾਲ ਮੁਲਾਕਾਤ। ਜੀ ਹਾਂ, ਦੱਸ ਦਈਏ ਕਿ ਕਾਂਗਰਸ ਦਾ ਜੋ ਅੰਦਰੂਨੀ ਕਲੇਸ਼ ਸੀਗਾ, ਉਸ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਤੇ ਅੱਜ ਯਾਨੀ ਕਿ 29 ਤਰੀਕ ਨੂੰ ਹੁਣ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਨਵਜੋਤ ਸਿੰਘ ਸਿੱਧੂ ਦੇ ਵੱਲੋਂ। ਉਹ ਹਾਈਕਮਾਨ ਰਾਹੁਲ ਗਾਂਧੀ ਨੂੰ ਮਿਲਣਗੇ, ਪ੍ਰਿਯੰਕਾ ਨੂੰ ਮਿਲਣਗੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਮੁੱਦੇ ਨੂੰ ਸੁਲਝਾਉਣ ਦੀ ਕੋਸ਼ਿਸ਼ ਜਿਹੜੀ ਹੈ ਦੱਸੀ ਜਾ ਰਹੀ ਹੈ ਕੀਤੀ ਜਾਵੇਗੀ। ਤੇ ਇਹ ਵੀ ਕਹਿਣਾ ਹੈ ਕਿ ਰਾਹੁਲ ਕਿਸੇ ਆਖਰੀ ਫੈਸਲੇ ਨੂੰ ਲੈਣ ਤੋਂ ਪਹਿਲਾਂ ਜਾਣਨਾ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਦੇ ਗਿਲੇ ਸ਼ਿਕਵੇ ਕੀ ਨੇ, ਉਸ ਦੇ ਬਾਰੇ ਵੀ ਕੋਸ਼ਿਸ਼ ਹੈ ਉਹਨਾਂ ਦੀ ਕਿ ਜਾਣਿਆ ਜਾ ਸਕੇ ਤੇ ਇਸ ਦੇ ਜਿਹੜਾ ਅੰਦਰੂਨੀ ਕਲੇਸ਼ ਪਿਆ ਹੋਇਆ ਉਸ ਦਾ ਹੱਲ ਜਿਹੜਾ ਕੀਤਾ ਜਾ ਸਕੇ।
ਇਸ ਤਰ੍ਹਾਂ ਜਾਪ ਰਿਹਾ ਕਿ ਜਿਸ ਤਰ੍ਹਾਂ ਜਿਹੜਾ ਸੈਲੀਬ੍ਰਿਟੀ ਫੇਸ ਹੈ, ਉਹ ਸੀਐਮ ਫੇਸ ਦੇ ਨਾਲੋਂ ਜ਼ਿਆਦਾ ਪ੍ਰਭਾਵਿਤ, ਜ਼ਿਆਦਾ ਇੰਪ੍ਰੈਸ਼ਨੇਬਲ ਲੱਗ ਰਿਹਾ ਹੈ। ਰੀਜ਼ਨ ਇਹ ਹੈ ਕਿ ਜਦੋਂ ਕੋਟਕਪੂਰਾ ਕਾਂਡ ਤੋਂ ਬਾਅਦ ਨਵਜੋਤ ਸਿੰਘ ਸਿੱਧੂ, ਸਾਬਕਾ ਮੰਤਰੀ ਪੰਜਾਬ ਸਰਕਾਰ, ਜਦੋਂ ਆਪਣੇ ਕੋਟਕਪੂਰਾ ਕਾਂਡ ਤੋਂ ਬਾਅਦ ਜਿਹੜੀ ਐਸਆਈਟੀ ਰੱਦ ਕੀਤੀ ਗਈ ਸੀ ਹਾਈ ਕੋਰਟ ਵੱਲੋਂ, ਉਸ ਤੋਂ ਬਾਅਦ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ ਸੀ ਨਵਜੋਤ ਸਿੰਘ ਸਿੱਧੂ ਵੱਲੋਂ, ਕਿਉਂਕਿ ਸਰਕਾਰ ਵੱਲੋਂ ਜਿਹੜੇ ਐਡਵੋਕੇਟ ਜਨਰਲ ਹੁੰਦੇ ਨੇ, ਪਬਲਿਕ ਪ੍ਰੋਸੀਕਿਊਟਰਸ ਹੁੰਦੇ ਨੇ, ਉਹਨਾਂ ਵੱਲੋਂ ਉੱਥੇ ਪੇਸ਼ ਹੀ ਨਹੀਂ ਹੋਇਆ ਗਿਆ ਸੀਗਾ, ਜਦ ਕਿ ਚਲਾਨ ਪੇਸ਼ ਕੀਤੇ ਗਏ ਸਨ।
ਜੀ
ਤੇ ਅਖੀਰ ਵਿੱਚ ਦੇਖਣ ਨੂੰ ਕੀ ਮਿਲਿਆ ਕਿ ਹਾਈ ਕੋਰਟ ਦੇ ਜੱਜ ਸਾਹਿਬ ਵੱਲੋਂ ਐਸਆਈਟੀ ਨੂੰ ਰੱਦ ਕਰ ਦਿੱਤਾ ਗਿਆ, ਜਿਹਦੇ ਗੁੱਸੇ ਵਜੋਂ ਫਿਰ ਨਵਜੋਤ ਸਿੰਘ ਸਿੱਧੂ ਨੇ ਆਵਾਜ਼ ਚੱਕੀ ਸੀਗੀ ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦੇ ਹੱਕ ਦੇ ਵਿੱਚ, ਜੋ ਆਪਣੇ ਬਰਗਾੜੀ ਕਾਂਡ ਜਾਂ ਬਹਿਬਲ ਕਲਾਂ ਕਾਂਡ ਦੇ ਵਿੱਚ, ਕੋਟਕਪੂਰਾ ਗੋਲੀ ਕਾਂਡ 'ਚ ਸਿੰਘ ਸ਼ਹੀਦ ਹੋਏ ਸਨ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀਗੀ, ਉਹਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਆਕਰਾਤਮਕ ਆਪਣਾ ਬਿਹੇਵੀਅਰ ਦਿਖਾਇਆ ਸੀਗਾ, ਜਿਸ ਤੋਂ ਬਾਅਦ ਹੌਲੀ ਹੌਲੀ ਦੋ ਫਾੜ ਹੁੰਦੀ ਹੋਈ ਕਾਂਗਰਸ, ਨਵਜੋਤ ਸਿੰਘ ਸਿੱਧੂ ਅਤੇ ਕੈਪਟਨ ਅਮਰਿੰਦਰ ਸਿੰਘ ਵਰਗੇ ਦੋ ਧੜੇ ਬਣ ਗਏ। ਇੱਕ ਹਫ਼ਤਾ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਮੁਲਾਕਾਤ ਕਰਨ ਵਾਸਤੇ ਬੁਲਾਇਆ ਗਿਆ ਸੀਗਾ ਦਿੱਲੀ।
ਜੀ
ਉੱਥੇ ਉਹਨਾਂ ਨੇ ਮੱਲਿਕਾ ਅਰਜੁਨ ਖੜਗੇ ਤੇ ਜਿਹੜੀ ਉਹਨਾਂ ਦੀ 3 ਮੈਂਬਰੀ ਕਮੇਟੀ ਹੈ, ਉਹਦੇ ਸਮੁੱਖ ਪੇਸ਼ ਹੋਣਾ ਸੀਗਾ।
ਪੇਸ਼ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਮੁੱਖ ਮੰਤਰੀ ਪੰਜਾਬ ਨੂੰ ਥੋੜ੍ਹੀ ਜਿਹੀ ਨਮੋਸ਼ੀ ਹੋਈ ਸੀਗੀ, ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ, ਉਹਨੂੰ ਗੁੱਸਾ ਵੀ ਲੱਗਿਆ ਸੀਗਾ ਕਿਉਂਕਿ ਗਾਂਧੀ ਪਰਿਵਾਰ 'ਚੋਂ ਉਹਨਾਂ ਨਾਲ ਕੋਈ ਨਹੀਂ ਮਿਲਿਆ ਸੀਗਾ, ਸਿਰਫ ਜਿਹੜੇ ਉਹਨਾਂ ਦੇ ਵਜ਼ੀਰ ਸਨ ਜਾਂ ਉਹਨਾਂ ਦੇ ਲਈ ਵਿਸ਼ਵਾਸ ਪਾਤਰ ਰਹੇ ਉਹੀ ਮਿਲੇ ਸੀ ਕੈਪਟਨ ਅਮਰਿੰਦਰ ਸਿੰਘ ਨੂੰ।
ਜੀ
ਲੇਕਿਨ ਹੁਣ ਨਵਜੋਤ ਸਿੰਘ ਸਿੱਧੂ ਨੂੰ ਉਚੇਚੇ ਤੌਰ ਤੇ ਆਪ ਗਾਂਧੀ ਪਰਿਵਾਰ 'ਚੋਂ ਰਾਹੁਲ ਗਾਂਧੀ ਅਤੇ ਉਹਨਾਂ ਦੀ ਜੋ ਭੈਣ ਹੈ ਪ੍ਰਿਯੰਕਾ ਗਾਂਧੀ ਵਾਡਰਾ, ਉਹਨਾਂ ਵੱਲੋਂ ਅੱਜ 29 ਜੂਨ ਨੂੰ ਉਚੇਚੇ ਤੌਰ ਤੇ ਸਪੈਸ਼ਲ ਦਿੱਲੀ ਬੁਲਾਇਆ ਗਿਆ। ਸੋ ਕਿਤੇ ਨਾ ਕਿਤੇ ਇੰਜ ਪ੍ਰਤੀਤ ਹੋ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗੇਂਦ ਹੈ ਉਹ ਨਵਜੋਤ ਸਿੰਘ ਸਿੱਧੂ ਦੇ ਪਾਲੇ ਵਿੱਚ ਜ਼ਿਆਦਾ ਭਾਰੀ ਹੋ ਸਕਦੀ ਹੈ। ਹੋ ਸਕਦਾ ਕਿ ਜੇ ਆਪਾਂ ਤਕੜੀ ਦੀ ਗੱਲ ਕਰੀਏ ਤਾਂ ਕੈਪਟਨ ਅਮਰਿੰਦਰ ਸਿੰਘ ਨਾਲੋਂ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਪੱਖ ਹੈ ਜਾਂ ਪਲੜਾ ਹੈ ਉਹ ਥੋੜ੍ਹਾ ਜਿਹਾ ਪੰਜਾਬ ਦੀ ਕਾਂਗਰਸ ਵਿੱਚ ਹੁਣ ਭਾਰਾ ਹੁੰਦਾ ਨਜ਼ਰ ਆ ਰਿਹਾ।
ਜੀ ਬਿਲਕੁਲ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਪੰਜਾਬੀ ਟ੍ਰਿਬਿਊਨ ਦੇ ਪਹਿਲੇ ਸਫ਼ੇ ਤੇ ਛਪੀ ਹੈ ਸੋ ਖਬਰ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਆਉਣਗੇ ਚੰਡੀਗੜ੍ਹ। ਜੀ ਹਾਂ, ਤੇ ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਦਿੱਲੀ ਦੀ ਤਰਜ਼ ਤੇ ਹੀ ਪੰਜਾਬ ਦੇ ਵਿੱਚ ਸਸਤੀ ਬਿਜਲੀ ਦੇਣ ਦਾ ਕਰ ਸਕਦੇ ਨੇ ਐਲਾਨ। ਜੀ ਹਾਂ, ਆਗਾਮੀ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹੁਣ ਸਰਗਰਮੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਤੇਜ਼ ਕਰ ਦਿੱਤੀਆਂ ਗਈਆਂ। ਇਸੇ ਕੜੀ ਦੇ ਵਿੱਚ ਆਪ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਅੱਜ ਯਾਨੀ ਕਿ 29 ਜੂਨ ਨੂੰ ਚੰਡੀਗੜ੍ਹ ਪਹੁੰਚਣਗੇ ਤੇ ਇਸ ਦੇ ਨਾਲ ਹੀ ਉਹ ਹੋ ਸਕਦਾ ਹੈ ਕਿ ਦਿੱਲੀ ਦੇ ਤਰਜ਼ ਤੇ ਹੀ ਪੰਜਾਬ ਦੇ ਲੋਕਾਂ ਨੂੰ ਸਸਤੀ ਬਿਜਲੀ ਜਿਹੜੀ ਹੈ ਮੁਹੱਈਆ ਕਰਾਉਣ ਦੀ ਗੱਲ ਵੱਡਾ ਐਲਾਨ ਜਿਹੜਾ ਕਰ ਸਕਦੇ ਨੇ। ਕੀ ਕਹੋਗੇ?
ਬਿਲਕੁਲ, ਚਾਹੇ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਪਹਿਲਾਂ ਸੁੱਤੀਆਂ ਹੀ ਰਹਿੰਦੀਆਂ ਨੇ, ਲੇਕਿਨ ਜਦੋਂ ਕਿਸੇ ਵੀ ਸਰਕਾਰ ਦੇ 4, 4.5 ਸਾਲ ਲਗਭਗ ਪੂਰੇ ਹੋ ਜਾਂਦੇ ਨੇ, 6 ਮਹੀਨੇ ਜਾਂ ਪੌਣਾ ਸਾਲ ਰਹਿ ਜਾਂਦਾ ਹੈ, ਉਦੋਂ ਜਿਹੜੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਫਿਰ ਆਪਣੇ ਆਪ ਨੂੰ ਲਾਈਮਲਾਈਟ 'ਚ ਲਿਆਉਣ ਵਾਸਤੇ ਅੱਗੇ ਆਉਣਾ ਸ਼ੁਰੂ ਕਰ ਦਿੰਦੀਆਂ ਨੇ। ਮੀਟਿੰਗਾਂ ਦਾ ਜਿਹੜਾ ਦੌਰ ਆ ਤੇਜ਼ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਅੱਗੇ ਆ ਕੇ ਆਪਣੇ ਆਪ ਨੂੰ ਲੋਕਾਂ ਦੇ ਸਮਕਸ਼ ਪੇਸ਼ ਕੀਤਾ ਜਾਂਦਾ। ਸੋ ਇਹਨੂੰ ਚੱਲਦਿਆਂ ਹੀ ਹੁਣ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਦੁਬਾਰਾ ਸਿਰ ਚੱਕਣ ਵਾਸਤੇ, ਦੁਬਾਰਾ ਬੂਸਟ ਅਪ ਦੇਣ ਵਾਸਤੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੈ, ਇੰਡੀਆ ਦੇ ਹੈੱਡ ਨੇ ਅਰਵਿੰਦ ਕੇਜਰੀਵਾਲ, ਜੋ ਕਿ ਇਸ ਵਕਤ ਦਿੱਲੀ ਦੇ ਮੁੱਖ ਮੰਤਰੀ ਵੀ ਨੇ, ਉਹ ਹੁਣ ਉਚੇਚੇ ਤੌਰ ਤੇ ਅੱਜ ਚੰਡੀਗੜ੍ਹ ਆ ਰਹੇ ਆ, ਉੱਥੇ ਆ ਕੇ ਮੀਟਿੰਗ ਕਰਨਗੇ।
ਜੀ ਜੀ
ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀਗਾ ਕਿ ਪੰਜਾਬ ਭਵਨ ਮੰਗਿਆ ਗਿਆ ਸੀ ਮੀਟਿੰਗ ਵਾਸਤੇ, ਲੇਕਿਨ ਕੋਵਿਡ ਨਿਯਮਾਂ ਦੇ ਚੱਲਦੇ ਜਾਂ ਕਿਸੇ ਹੋਰ ਕਾਰਨ ਕਰਕੇ ਉਹਨਾਂ ਨੂੰ ਪੰਜਾਬ ਭਵਨ ਵਿੱਚ ਮੀਟਿੰਗ ਕਰਨ ਦੀ, ਪ੍ਰੈਸ ਕਾਨਫਰੰਸ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਿੱਥੇ ਆਮ ਆਦਮੀ ਪਾਰਟੀ ਦਾ ਸੰਗਿਆਨ ਵੀ ਲਿਆ ਸੀਗਾ।
ਜੀ
ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਮੈਂਟ ਵੀ ਕੀਤਾ ਸੀਗਾ ਕਿ ਜੇ ਉਹ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਖਾਣਾ ਵੀ ਉਪਲਬਧ ਕਰਾ ਸਕਦੇ, ਲੰਚ ਵੀ ਲਵਾ ਸਕਦੇ ਆ।
ਜੀ
ਲੇਕਿਨ ਹੁਣ ਜੋ ਪ੍ਰੈਸ ਕਾਨਫਰੰਸ ਹੋ ਰਹੀ ਹੈ ਉਹਦਾ ਮੁੱਖ ਮੁੱਦਾ ਹੁਣ ਇਹ ਦੇਖਣ ਵਾਲਾ ਹੋਏਗਾ ਕਿ ਹੈਲਥ ਸੈਕਟਰ ਰਹੇਗਾ, ਐਜੂਕੇਸ਼ਨ ਸੈਕਟਰ ਰਹੇਗਾ, ਜਾਂ ਜਿਸ ਤਰ੍ਹਾਂ ਜੇ ਆਪਾਂ ਗੱਲ ਕਰੀਏ ਬਿਜਲੀ ਦੀ ਗੱਲ ਕਰੀਏ, ਕਿਉਂਕਿ ਹਰ ਘਰ ਦੀ ਨੀਡ ਹੁੰਦੀ ਹੈ ਇਲੈਕਟ੍ਰਿਸਿਟੀ।
ਜੀ
ਸੋ ਜਿਵੇਂ ਦਿੱਲੀ ਦੇ ਵਿੱਚ 200 ਯੂਨਿਟ ਫ੍ਰੀ ਨੇ ਸਾਰੀ ਪਾਪੂਲੇਸ਼ਨ ਨੂੰ, ਆਬਾਦੀ ਨੂੰ, ਸੋ ਕੀ ਆਪਣੇ ਪੰਜਾਬ ਦੇ ਜਿਹੜੇ ਕਾਮੇ ਹੈਗੇ ਨੇ ਜਾਂ ਪੰਜਾਬ ਦੇ ਨਾਗਰਿਕ ਨੇ ਉਹਨਾਂ ਵਾਸਤੇ ਵੀ ਕੋਈ 200 ਯੂਨਿਟ ਫ੍ਰੀ ਬਿਜਲੀ ਵਾਲਾ ਐਲਾਨ ਕਰ ਸਕਦੀ ਹੈ ਆਪਣੇ ਆਮ ਆਦਮੀ ਪਾਰਟੀ?
ਜੀ
ਤਾਂ ਇਹ ਹੁਣ ਅਰਵਿੰਦ ਕੇਜਰੀਵਾਲ ਦੀ ਜੋ ਪ੍ਰੈਸ ਕਾਨਫਰੰਸ ਨਿਬੜੇਗੀ, ਪੂਰੀ ਨੇਪਰੇ ਚੜੂਗੀ, ਉਸ ਤੋਂ ਬਾਅਦ ਇਹ ਗੱਲਾਂ ਕਲੀਅਰ ਹੋਣਗੀਆਂ।
ਜੀ ਬਿਲਕੁਲ। ਸੋ ਅਗਲੀ ਖਬਰ ਹੈ ਅਜੀਤ ਦੇ ਸਫਾ 3 ਤੇ ਛਪੀ ਹੈ। ਰਵਨੀਤ ਸਿੰਘ ਬਿੱਟੂ ਦੇ ਵੱਲੋਂ ਐਸਸੀ ਕਮਿਸ਼ਨ ਦੇ ਕੋਲ ਮੁਆਫੀਨਾਮਾ ਪੇਸ਼ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਲੋਕ ਸਭਾ ਮੈਂਬਰ ਨੇ ਰਵਨੀਤ ਸਿੰਘ ਬਿੱਟੂ ਤੇ ਉਹਨਾਂ ਦੇ ਵੱਲੋਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਵੱਲੋਂ ਇੱਕ ਲਿਖਤ ਰੂਪ ਤੇ ਮੁਆਫੀਨਾਮਾ ਪੇਸ਼ ਕੀਤਾ ਗਿਆ। ਦੱਸ ਦਈਏ, ਪਹਿਲਾਂ ਉਹਨਾਂ ਦੇ ਇੱਕ ਮਾਮਲੇ ਉੱਤੇ ਇੱਕ ਬਿਆਨ ਜਾਰੀ ਕੀਤਾ ਸੀ, ਜਿਸ ਦੇ ਤਹਿਤ ਉਹਨਾਂ ਨੇ ਦਲਿਤ ਸਮਾਜ ਪ੍ਰਤੀ ਕੁਝ ਬਿਆਨ ਜਾਰੀ ਕੀਤਾ ਸੀਗਾ ਤੇ ਹੁਣ ਉਸੇ ਮਾਮਲੇ ਦੇ ਉੱਤੇ ਉਹਨਾਂ ਨੇ ਇਹ ਮਾਫੀਨਾਮਾ ਜਿਹੜਾ ਲਿਖਤ ਰੂਪ ਦੇ ਵਿੱਚ ਪੇਸ਼ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕੋਈ ਵੀ ਮਕਸਦ ਨਹੀਂ ਸੀ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਤੇ ਜੇਕਰ ਉਹਨਾਂ ਨੇ ਅਜਿਹਾ ਕੀਤਾ ਵੀ ਹੈ ਤੇ ਉਹ ਇਸ ਦੇ ਲਈ ਲਿਖਤ 'ਚ ਬਿਨਾਂ ਸ਼ਰਤ ਮਾਫੀ ਮੰਗਦੇ ਨੇ।
ਸਿਆਣੇ ਕਹਿੰਦੇ ਨੇ, ਪਹਿਲਾਂ ਤੋਲੋ ਫਿਰ ਬੋਲੋ, ਨਹੀਂ ਤਾਂ ਫਿਰ ਮਾਫੀਆਂ ਤੇ ਡੋਲੋ। ਸੋ ਉਹੀ ਚੀਜ਼ ਹੋਈ ਹੈ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੇ ਨਾਲ। ਜਦੋਂ ਬਹੁਜਨ ਸਮਾਜ ਪਾਰਟੀ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਇਆ ਸੀਗਾ, ਉਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਵੱਲੋਂ ਇੱਕ ਬਿਆਨਬਾਜ਼ੀ ਕੀਤੀ ਗਈ ਸੀਗੀ, ਜਿਹੜੇ ਚਾਹੇ ਅਨੰਦਪੁਰ ਸਾਹਿਬ ਹੈ ਜਾਂ ਕੁਝ ਹੋਰ ਜਿਹੜੇ ਧਾਰਮਿਕ ਸ਼ਹਿਰ ਹੈਗੇ ਨੇ, ਉੱਥੋਂ ਦੀ ਸੀਟਾਂ ਦੀ ਆਵੰਟਨ ਨੂੰ ਲੈ ਕੇ ਕਿ ਇੰਨੀਆਂ ਸੀਟਾਂ ਅਕਾਲੀ ਦਲ ਨੂੰ ਜਾ ਰਹੀਆਂ ਨੇ ਤੇ ਇੰਨੀਆਂ ਸੀਟਾਂ ਬਹੁਜਨ ਸਮਾਜ ਪਾਰਟੀ ਦੇ ਖੇਮੇ ਜਾ ਰਹੀਆਂ ਨੇ।
ਜੀ ਜੀ
ਤਾਂ ਉਸ ਵਕਤ ਕੁਝ ਅਲੱਗ ਜਿਹੀ ਜਿਹੜੀ ਭਾਸ਼ਾ ਉਹ ਰਵਨੀਤ ਸਿੰਘ ਬਿੱਟੂ ਵੱਲੋਂ ਵਰਤੀ ਗਈ ਸੀ, ਕੁਝ ਪਿਓਰ ਇੰਪਿਓਰ ਦੇ ਰਿਗਾਰਡਿੰਗ ਇਹੋ ਜਿਹੀ ਭਾਸ਼ਾ ਸੀ ਜੋ ਕਿ ਬਹੁਜਨ ਸਮਾਜ ਪਾਰਟੀ ਦੇ ਜਾਂ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਉਹਨਾਂ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗੀ ਸੀ, ਕਿਉਂਕਿ ਪਵਿੱਤਰ ਅਪਵਿੱਤਰ ਵਰਗੇ ਜਿਹੜੇ ਵਰਡ ਨੇ ਉਹ ਯੂਜ਼ ਕਰਨਾ ਬਿਲਕੁਲ ਵੀ ਮੁਨਾਸਬ ਨਹੀਂ ਹੁੰਦਾ, ਚਾਹੇ ਤੁਸੀਂ ਕੋਈ ਵੀ ਐਮਪੀ ਹੋ ਜਾਂ ਕੋਈ ਵੀ ਹੈਗੇ ਹੋ ਲੈਵਲ ਤੇ, ਤੇ ਤੁਹਾਨੂੰ ਜੇ ਆਪਣੇ ਡੈਜ਼ਿਗਨੇਸ਼ਨ ਤੇ ਹੈਗੇ ਹੋ ਤਾਂ ਤੁਹਾਨੂੰ ਆਪਣੀ ਉਸ ਚੀਜ਼ ਨੂੰ ਸਗੋਂ ਮੇਨਟੇਨ ਕਰਨਾ ਪੈਂਦਾ।
ਜੀ ਜੀ
ਲੇਕਿਨ ਉਹ ਗਲਤੀ ਕਰਨ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਡੀਸੀਆਂ ਨੂੰ ਜਾ ਕੇ ਮੈਮੋਰੰਡਮ ਦਿੱਤੇ ਗਏ ਸਨ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਕਿ ਇਹਨਾਂ ਤੇ FIR ਦਰਜ ਕੀਤੀ ਜਾਵੇ, ਜੋ ਇਹਨਾਂ ਨੇ ਅਪਵਿੱਤਰ ਵਾਲੀ ਜਿਹੜੀ ਭਾਸ਼ਾ ਵਾ ਉਹ ਇਸਤੇਮਾਲ ਕੀਤੀ ਐਸਸੀ ਭਾਈਚਾਰੇ ਵਾਸਤੇ।
ਜੀ
ਸੋ ਅਖੀਰ 'ਚ ਜਾ ਕੇ ਰਵਨੀਤ ਸਿੰਘ ਬਿੱਟੂ ਨੂੰ ਸ਼ਾਇਦ ਹੁਣ ਹੋਰ ਕੋਈ ਵੀ ਹਿੱਲਾ ਵਸੀਲਾ ਨਹੀਂ ਦਿਖਿਆ ਤੇ ਉਹਨਾਂ ਨੇ ਐਸਸੀ ਕਮਿਸ਼ਨ ਦੇ ਅੱਗੇ ਹੁਣ ਇੱਕ ਆਪਣੇ ਉਚੇਚੇ ਤੌਰ ਤੇ ਆਪ ਹੁਣ ਇੱਕ ਲੈਟਰ ਭੇਜੀ, ਐਪਲੀਕੇਸ਼ਨ ਭੇਜੀ ਹੈ ਤੇ ਉਹਨਾਂ ਨੇ ਹੁਣ ਕਲੀਅਰਲੀ ਮਾਫੀ ਵੀ ਮੰਗੀ ਹੈ ਤੇ ਹੁਣ ਰਵਨੀਤ ਸਿੰਘ ਬਿੱਟੂ ਝੁਕਦੇ ਹੋਏ ਆਪਣੇ ਬਿਆਨ ਵਾਪਸ ਲੈਂਦਿਆਂ ਹੋਇਆਂ ਤੇ ਮਾਫੀ ਮੰਗਦਿਆਂ ਹੋਇਆਂ ਨਜ਼ਰ ਆ ਰਹੇ ਆ।
ਜੀ ਬਿਲਕੁਲ। ਅਗਲੀ ਖਬਰ ਹੈ Ludhiana ਸ਼ਹਿਰ ਦੇ ਨਾਲ ਸੰਬੰਧਿਤ, ਜਾਗਰਣ ਦੇ ਸਫਾ ਪਹਿਲੇ ਤੇ ਛਪੀ ਹੈ। ਦੱਸਦੀ ਹੈ ਕਿ ਖਬਰ ਹੈ ਕਿ ਗੁੱਸਾ ਸਰਕਾਰ ਦੇ ਨਾਲ ਤੇ ਖੱਜਲ ਹੋ ਰਹੇ ਨੇ ਆਮ ਲੋਕ। ਜੀ ਹਾਂ, ਇੱਕ ਪਾਸੇ ਪੰਜਾਬ ਰੋਡਵੇਜ਼ ਪਨਬਸ ਤੇ ਕਾਮਿਆਂ ਦੇ ਵੱਲੋਂ ਹੜਤਾਲ ਜਾਰੀ ਹੈ, ਜਿਸ ਕਰਕੇ ਆਮ ਲੋਕ ਮੁਸਾਫਰ ਜਿਹੜੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਮਿਨਿਸਟਰਲ ਕਾਮਿਆਂ ਦੀ ਹੜਤਾਲ ਜਾਰੀ ਹੈ, ਜਿਸ ਕਰਕੇ ਲੋਕਾਂ ਨੂੰ ਜਾਇਦਾਦ ਸੰਬੰਧੀ, ਲਾਇਸੈਂਸ ਸੰਬੰਧੀ ਅਤੇ ਹੋਰ ਕੰਮਾਂ ਦੇ ਸੰਬੰਧੀ ਜਿਹੜਾ ਵਾ ਔਖਾ ਹੋਣਾ ਪੈ ਰਿਹਾ। ਉੱਥੇ ਹੀ ਡਾਕਟਰਾਂ ਦੀ ਹੜਤਾਲ ਵੀ ਜੀ ਹਾਂ ਲਗਾਤਾਰ ਜਾਰੀ ਹੈ। ਸਰਕਾਰੀ ਹਸਪਤਾਲਾਂ ਦੇ ਵਿੱਚ ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਨੇ, OPDs ਬੰਦ ਕੀਤੀਆਂ ਗਈਆਂ ਡਾਕਟਰਾਂ ਦੇ ਵੱਲੋਂ। ਸੋ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਜਿਹੜਾ ਗੁੱਸਾ ਹੈ ਤਿੰਨ ਵੱਖ-ਵੱਖ ਕਾਮਿਆਂ ਦੇ ਵੱਲੋਂ, ਇਹ ਆਮ ਲੋਕਾਂ ਨੂੰ ਵੱਡੇ ਪੱਧਰ ਤੇ ਪਰੇਸ਼ਾਨੀ ਦਾ ਸਬਬ ਬਣ ਰਿਹਾ ਹੈ। ਕੀ ਕਹੋਗੇ?
ਜਿਉਂ-ਜਿਉਂ ਸਰਕਾਰ ਦਾ ਕਾਰਜਕਾਲ ਪੂਰਾ ਹੋ ਰਿਹਾ, ਅਗਲੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ, ਤਿਉਂ-ਤਿਉਂ ਅੱਡ-ਅੱਡ ਸੈਕਟਰਾਂ ਵੱਲੋਂ, ਅੱਡ-ਅੱਡ ਡਿਪਾਰਟਮੈਂਟਸ, ਮਹਿਕਮਿਆਂ ਵੱਲੋਂ ਹੜਤਾਲਾਂ ਦਾ ਜ਼ੋਰ ਆਪਣੇ ਜ਼ਿਆਦਾ ਚੱਲ ਰਿਹਾ, ਚਾਹੇ ਹੈਲਥ ਡਿਪਾਰਟਮੈਂਟ ਹੋਵੇ, ਐਜੂਕੇਸ਼ਨ ਸੈਕਟਰ ਹੋਵੇ, ਹੈਲਥ ਸੈਕਟਰ ਹੋਵੇ, ਚਾਹੇ ਕੋਈ ਡੀਸੀ ਆਫਿਸ ਦਾ ਜਿਹੜਾ ਬ੍ਰਾਂਚਾਂ ਹੁੰਦੀਆਂ ਨੇ, ਐਮਏ ਬ੍ਰਾਂਚਾਂ ਵਗੈਰਾ, ਉਹ ਹੁਣ ਉਹ ਵੀ ਹੜਤਾਲ ਤੇ ਹੈ।
ਜੀ ਜੀ ਜੀ
ਸੋ ਹੁਣ 3 ਦਿਨਾਂ ਵਾਸਤੇ ਕੱਲ੍ਹ ਤੋਂ ਲੈ ਕੇ ਕੱਲ੍ਹ ਤੱਕ, ਯਾਨੀ 28, 29, 30, ਆਹ 3 ਤਰੀਕਾਂ ਵਾਸਤੇ ਹੁਣ ਜਿਹੜਾ ਹੜਤਾਲ ਦਾ ਜਿਹੜਾ ਕਿ ਸੀਜ਼ਨ ਹੈ ਚੱਲਦਾ ਪਿਆ। ਸੋ ਇਹਨੂੰ ਲੈ ਕੇ ਐਤਕੀ ਹੜਤਾਲ ਤੇ ਆਏ ਨੇ ਪੰਜਾਬ ਰੋਡਵੇਜ਼, ਪਨਬੱਸ, PRTC ਜਿਹਨੂੰ ਆਪਾਂ ਕਹਿ ਦਿੰਦੇ ਆ, ਇਹਨਾਂ ਦੀ ਜਿਹੜੀ ਇੰਪਲਾਈ ਯੂਨੀਅਨ ਹੈ, ਕੱਚੇ ਮੁਲਾਜ਼ਮਾਂ ਦੀ ਜਿਹੜੀ ਕੰਟਰੈਕਟ ਇੰਪਲਾਈ ਯੂਨੀਅਨ ਹੁੰਦੀ ਹੈ, ਉਹ ਹੁਣ 3 ਦਿਨ ਵਾਸਤੇ ਹੜਤਾਲ ਤੇ ਹੈ। ਅੱਜ 29 ਤਰੀਕ ਨੂੰ ਉਹਨਾਂ ਦਾ ਪਟਿਆਲਾ ਵਿਖੇ ਜਾ ਕੇ ਜਿਹੜਾ ਮੋਤੀ ਮਹਿਲ ਹੈ ਉਹ ਵੀ ਘੇਰਨ ਦੇ ਆਪਣੇ ਪ੍ਰੋਗਰਾਮ ਉਲੀਕਿਆ ਹੋਇਆ ਉਹਨਾਂ ਨੇ। ਸੋ ਕੱਲ੍ਹ ਤੋਂ ਉਹਨਾਂ ਨੇ ਜੋ ਆਪਣਾ ਸਾਰਾ ਪ੍ਰੋਗਰਾਮ ਉਲੀਕਿਆ ਹੋਇਆ, ਸਟਾਰਟ ਕੀਤਾ ਹੋਇਆ ਹੜਤਾਲ ਵਾਲਾ, ਜਿਹਨੂੰ ਲੈ ਕੇ ਕਾਫੀ ਜ਼ਿਆਦਾ ਨਾਗਰਿਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ 300 ਦੇ ਕਰੀਬ ਬੱਸਾਂ ਨੇ, 140 ਪਨਬੱਸ ਦੀਆਂ, 160 PRTC ਦੀਆਂ, ਸੋ 300 ਦੇ ਕਰੀਬ ਬੱਸਾਂ ਨੇ ਜਿਹਦੇ ਵਿੱਚ ਹਜ਼ਾਰਾਂ ਲੋਕ ਡੇਲੀ ਕਮਿਊਟ ਕਰਦੇ ਆ, ਡੇਲੀ ਸਫ਼ਰ ਕਰਦੇ ਆ।
ਜੀ ਜੀ
ਖਾਸ ਕਰ ਜਿਹੜੇ ਪਾਸ ਵਾਲੇ ਹੁੰਦੇ ਨੇ, ਸਰਕਾਰੀ ਪਾਸ ਬਣਿਆ ਹੁੰਦਾ ਹੈ ਮਹੀਨੇ ਦਾ, ਮੰਥਲੀ ਪਾਸ ਜਾਂ, ਤੇ ਉਹਨਾਂ ਨੂੰ ਫਿਰ ਆਪਣੇ ਪਾਸ ਹੋਣ ਦੇ ਬਾਵਜੂਦ ਪ੍ਰਾਈਵੇਟ ਬੱਸਾਂ ਸਫ਼ਰ ਕਰਨਾ ਪਿਆ, ਉੱਥੇ ਆਪਣੀ ਟਿਕਟ ਕਟਾਉਣੀ ਪਈ ਹੈ।
ਜੀ
ਈਵਨ ਜੇ ਆਪਾਂ ਕੋਵਿਡ ਨਿਯਮਾਂ ਦੀ ਵੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਜ਼ਰੂਰ ਹਸਤਕਸ਼ੇਪ ਹੋਇਆ ਉਹਦੇ ਵਿੱਚ, ਕਿਉਂਕਿ ਕਿੱਥੇ ਬੱਸ ਪੂਰੀ ਭਰੀ ਜਾਂਦੀ ਸੀਗੀ ਤੇ ਕਿੱਥੇ ਹੁਣ ਬੱਸ ਦੇ ਵਿੱਚ ਲੋੜ ਤੋਂ ਜ਼ਿਆਦਾ ਕਪੈਸਿਟੀ ਮੁਤਾਬਕ ਪ੍ਰਾਈਵੇਟ ਬੱਸਾਂ ਵਿੱਚ ਸਫ਼ਰ ਕਰਨਾ ਪੈ ਗਿਆ।
ਜੀ
ਸੋ ਕਿਤੇ ਨਾ ਕਿਤੇ ਜਿਹੜੇ ਪਨਬੱਸ PRTC ਵਾਲੇ ਮੁਲਾਜ਼ਮ ਹੈਗੇ ਨੇ ਕੱਚੇ, ਉਹਨਾਂ ਨੇ ਆਪਣੇ ਪੱਕੇ ਹੋਣ ਨੂੰ ਲੈ ਕੇ, ਯਾਨੀ ਠੇਕੇ ਤੋਂ ਰੈਗੂਲਰ ਤੱਕ ਪਹੁੰਚਣ ਨੂੰ ਲੈ ਕੇ ਜੋ ਹੜਤਾਲ ਕੀਤੀ ਹੋਈ ਹੈ। ਇਹ ਹੁਣ ਦੇਖਣਾ ਹੋਵੇਗਾ ਕਿ ਇਹ ਜੋ ਸਰਕਾਰੀ ਦਰਬਾਰੇ ਉਹਨਾਂ ਦੇ ਕੰਨਾਂ ਤੱਕ ਇਹ ਆਵਾਜ਼ ਕਿੰਨੀ ਕੁ ਪਹੁੰਚਦੀ ਹੈ।
ਜੀ ਬਿਲਕੁਲ। ਸੋ ਰੋਜ਼ ਦੀ ਤਰ੍ਹਾਂ ਬੁਲੇਟਿਨ ਦੇ ਅਖੀਰ ਵਿੱਚ ਗੱਲਬਾਤ ਕਰਾਂਗੇ ਸ਼ਹਿਰ Ludhiana ਦੇ ਵਿੱਚ ਕਰੋਨਾ ਦੀ ਕੀ ਸਥਿਤੀ ਹੈ। ਸੋ ਦੱਸ ਦਈਏ ਕਿ ਬੀਤੇ ਦਿਨੀ ਕਰੋਨਾ ਦੇ 40 ਪੋਜ਼ਿਟਿਵ ਮਰੀਜ਼ ਜਿਹੜੇ ਸਾਹਮਣੇ ਆਏ ਨੇ, 35 ਜਿਹੜੇ ਹੈ Ludhiana ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਤੇ ਬਾਕੀ ਹੋਰ ਰਾਜਾਂ ਤੇ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ, ਤੇ ਕਰੋਨਾ ਦੇ ਕਰਕੇ 2 ਮਰੀਜ਼ਾਂ ਦੀ ਮੌਤ ਵੀ ਹੋ ਚੁੱਕੀ ਹੈ। ਉੱਥੇ ਹੀ ਦੱਸ ਦਈਏ ਕਿ ਬੱਚਿਆਂ ਤੇ ਕਰੋਨਾ ਦਾ ਕਿੰਨਾ ਅਸਰ ਪਿਆ, ਇਸ ਦੇ ਲਈ ਕਿੰਨੀਆਂ ਨਾਲੇ ਕਿੰਨੀਆਂ ਐਂਟੀਬਾਇਓਟਿਕਸ ਬਣੀਆਂ, ਇਸ ਦੇ ਲਈ ਸੀਰੋ ਸਰਵੇਲੈਂਸ ਦੇ ਲਈ 18 ਮੈਂਬਰੀ ਟੀਮ ਜਿਹੜੀ ਹੈ ਉਹ ਮਹਾਨਗਰ ਪਹੁੰਚ ਗਈ ਹੈ। ਦੱਸ ਦਈਏ ਕਿ 400 ਸੈਂਪਲਾਂ ਦੇ ਨਾਲ ਜਾਂਚ ਕੀਤੀ ਜਾਏਗੀ ਕਿ ਇਸ ਮਹਾਮਾਰੀ ਦਾ ਕਿੰਨਾ ਕੁ ਅਸਰ ਜਿਹੜਾ ਉਹ ਪੈ ਰਿਹਾ ਹੈ। ਉੱਥੇ ਹੀ ਬਲੈਕ ਫੰਗਸ ਦੀ ਗੱਲ ਕਰੀਏ ਤਾਂ ਬਲੈਕ ਫੰਗਸ ਦਾ ਇੱਕ ਹੋਰ ਮਰੀਜ਼ ਜਿਹੜਾ ਜ਼ਿਲ੍ਹੇ ਦੇ ਵਿੱਚੋਂ ਸਾਹਮਣੇ ਆਇਆ ਹੈ। ਸੋ ਰੋਜ਼ ਦੀ ਤਰ੍ਹਾਂ The Summer News ਤੁਹਾਨੂੰ ਇਹੀ ਅਪੀਲ ਕਰਦਾ ਕਿ ਸਰਕਾਰ ਪ੍ਰਸ਼ਾਸਨ ਦਾ ਸਹਿਯੋਗ ਕਰੋ, ਮਾਸਕ ਜ਼ਰੂਰ ਪਾ ਕੇ ਰੱਖੋ ਤੇ ਹੈਂਡ ਆਪਣੇ ਸੈਨੀਟਾਈਜ਼ ਕਰਦੇ ਰਹੋ। ਹਲੇ ਵੀ ਕੇਸਿਸ ਜ਼ਰੂਰ ਘਟੇ ਨੇ, ਲੇਕਿਨ ਕਿਤੇ ਨਾ ਕਿਤੇ ਵਾਇਰਸ ਹਲੇ ਵੀ ਮੌਜੂਦ ਹੈ। ਸੋ ਬੇਹੱਦ ਸੁਚੇਤ ਸਜਗ ਰਹਿਣ ਦੀ ਜ਼ਰੂਰਤ ਹੈ। ਕੱਲ ਤੋਂ ਫੇਰ ਮਿਲਾਂਗੇ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਫਿਲਹਾਲ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।